ਅਮ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਦੀ ਰਹਿਨੁਮਾਈ ਹੇਠ ਜਿਹੜੇ ਪੁਲਿਸ ਸਾਡੇ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ। ਕਿਤੇ ਵੀ ਸਾਡੇ ਕੋਈ ਵੀ ਕ੍ਰਾਈਮ ਹੁੰਦਾ ਹੈ ਤਾਂ ਸਾਡੀ ਜਿਹੜੀ ਅ, ਅ, ਟੀਮਾਂ, ਸਾਡੇ ਜਿਹੜੇ ਐਸਐਚਓ ਤੇ ਐਕਟਿਵ ਹੋ ਕੇ ਸਾਡੀ ਜਿਹੜੀ ਸੀਆਈਏ ਟੀਮਾਂ, ਅਸੀਂ ਕੁਝ ਹੀ ਘੰਟਿਆਂ ਵਿੱਚ ਕਈ ਅਸੀਂ ਅ, ਜਿਹੜੇ ਕੇਸ ਟ੍ਰੇਸ ਕਰ ਚੁੱਕੇ। ਇਸੇ ਤਹਿਤ, ਇਸ ਲੜੀ ਤਹਿਤ ਹੀ ਅਸੀਂ ਜਿਹੜਾ ਮੁਕੱਦਮਾ ਨੰਬਰ ਅ, ਦੋ ਸੌ ਛਿਆਨਵੇਂ ਵੀ ਟ੍ਰੇਸ ਕੀਤਾ ਗਿਆ। ਤੇ ਇਸ ਦੇ ਵਿੱਚ ਇਹ ਸੀ ਅ, ਵੀ ਸਾਡੇ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਇੱਕ ਗੱਡੀ ਦਾ ਸ਼ੀਸ਼ਾ ਤੋੜ ਕੇ ਇੱਕ ਚੋਰ ਜਿਹੜਾ ਅ, ਰਾਜੂ ਸਿੰਘ ਪੁੱਤਰਪਾਲ ਸਿੰਘ ਅ, ਆਰਾ ਕਲੋਨੀ ਦਾ ਰਹਿਣ ਵਾਲਾ ਸੀ, ਇਹਨੇ ਅ, ਸ਼- ਅ, ਸ਼ੀਸ਼ਾ ਬ੍ਰੇਕ ਕੀਤਾ ਤੇ ਉਹਦੇ ਵਿੱਚੋਂ ਅ, ਕੁਝ ਨਗਦੀ ਤੇ ਪਰਸ ਤੇ ਉਹਦਾ ਕੋਈ ਅ, ਹੋਰ ਕੀਮਤੀ ਸਮਾਨ ਕੱਢ ਕੇ ਲੈ ਗਿਆ ਸੀ। ਤੇ ਜਦੋਂ ਅਸੀਂ ਅ, ਸਾਨੂੰ ਇਸ ਦੇ ਸੀਸੀਟੀਵੀ ਫੁਟੇਜ ਦੀ ਅਸੀਂ ਸਹਾਰਾ ਲੈ ਕੇ, ਸਾਡੀ ਟੈਕਨੀਕਲ ਟੀਮ ਦਾ ਸਹਾਰਾ ਲਿਆ, ਤਾਂ ਇਸ ਨੂੰ ਅਸੀਂ ਬਹੁਤ ਹੀ ਜਲਦੀ ਕੁਝ ਹੀ ਘੰਟਿਆਂ ਦੇ ਵਿੱਚ ਇਹਨੂੰ ਟ੍ਰੇਸ ਕਰ ਲਿਆ, ਇਹਨੂੰ ਗ੍ਰਿਫਤਾਰ ਕਰ ਲਿਆ। ਤੇ ਜਦੋਂ ਅਸੀਂ ਇਸ ਨੂੰ ਗ੍ਰਿਫਤਾਰ ਕੀਤਾ ਤਾਂ ਇਸ ਦੇ ਕੋਲੋਂ ਦੋ ਪਰਸ ਤੇ ਅ, ਆਧਾਰ ਕਾਰਡ ਤੇ ਅ, ਜਿਹੜੀ ਅ, ਚੋਰੀ ਕੀਤੀ ਕੁਝ ਕੈਸ਼ ਵੀ ਸਾਨੂੰ ਬਰਾਮਦ ਹੋਏ ਨੇ। ਇਹਦੀ ਜਿਹੜੀ ਪ- ਅ, ਸਾਨੂੰ ਮੁੱਢਲੀ ਪੁੱਛਗਿੱਛ ਵਿੱਚ ਮੰਨਿਆ ਕਿ ਅ, ਇਹ ਅ- ਨਸ਼ਾ ਕਰਨ ਦਾ ਐਡਿਕਟਡ ਨਸ਼ੇੜੀ ਨਸ਼ੇੜੀ ਆਦੇ ਨਸ਼ੇ ਦੀ ਪੂਰਤੀ ਵਾਸਤੇ ਜੇ ਕਿਤੇ ਇਹਨੂੰ ਇਸ ਤੋਂ ਪਹਿਲਾਂ ਵੀ ਅ, ਕੋਈ ਦੋ ਕਾਰਾਂ ਨੂੰ ਅਟੈਂਪਟ ਕਰ ਚੁੱਕਾ ਹੈ ਸ਼ੀਸ਼ੇ ਤੋੜ ਕੇ, ਪਰ ਉਹਦੇ 'ਚ ਇਹਨੂੰ ਕੋਈ ਜ਼ਿਆਦਾ ਅ, ਪੈਸੇ ਨਹੀਂ ਮਿਲੇ ਸੀ। ਤੇ ਹੁਣ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਇਹਨੂੰ ਹੋਰ ਹੀ ਅ, ਪੁੱਛਗਿੱਛ ਕਰਾਂਗੇ ਵੀ ਇਹਨੇ ਹੋਰ ਤਾਂ ਕੋਈ ਅ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਤਾਂ ਨਹੀਂ ਦਿੱਤਾ।